ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਹਿੰਦੇ ਕੀ ਘਰ ਵਾਲੀ ਇਸਤਰੀ ਤੇ ਪਤੀ, ਕੀ ਮਿੱਤਰ ਤੇ ਕੀ ਦੋਸਤ, ਕੀ ਦੁਨੀਆ ਦੇ ਹੋਰ ਬਾਕੀ ਰਿਸ਼ਤੇ। ਸਤਿਗੁਰੂ ਕਹਿੰਦੇ ਇਹਨਾਂ ਦਾ ਜਿਹੜਾ ਸੰਬੰਧ ਹੈ ਕਿਸੇ ਨਾ ਕਿਸੇ ਲੋੜ ਕਰਕੇ, ਕਿਸੇ ਨਾ ਕਿਸੇ ਮਤਲਬ ਕਰਕੇ ਜੁੜਿਆ ਹੋਇਆ। ਸਤਿਗੁਰੂ ਕਹਿੰਦੇ ਜੇ ਤੈਨੂੰ ਨਹੀਂ ਯਕੀਨ ਆਉਂਦਾ ਤੇ ਆਪਣੇ ਪਿਛੋਕੜ ਵੱਲ ਝਾਤ ਮਾਰ ਕੇ ਵੇਖ ਲੈ ਕਿ ਜੇ ਇਹ ਪ੍ਰੀਤ ਸੱਚੀ ਹੁੰਦੀ ਨਾ, ਤਾਂ ਕਦੇ ਦੁਨਿਆਵੀ ਰਿਸ਼ਤਿਆਂ ਦੇ ਵਿੱਚ ਮਾਇਆ ਨੂੰ ਲੈ ਕੇ ਝਗੜੇ ਨਹੀਂ ਸੀ ਹੋਣੇ। ਕਦੇ ਮਾਇਆ ਨੂੰ ਲੈ ਕੇ, ਜ਼ਮੀਨ ਨੂੰ ਲੈ ਕੇ ਭਰਾਵਾਂ ਦੇ ਵਿੱਚ ਫਸਾਦ ਨਹੀਂ ਸੀ ਹੋਣਾ। ਕਦੇ ਇਸ ਜ਼ਮੀਨ ਕਰਕੇ ਜਾਂ ਪੈਸੇ ਕਰਕੇ ਜਾਂ ਦੁਨਿਆਵੀ ਵਸਤੂਆਂ ਕਰਕੇ ਪਿਤਾ ਤੇ ਪੁੱਤਰ ਵਿੱਚ ਫਰਕ ਨਹੀਂ ਸੀ ਪੈਣਾ, ਜੇ ਇਹ ਪ੍ਰੀਤ ਸੱਚੀ ਹੁੰਦੀ। ਕਿਉਂਕਿ ਅੱਗੇ ਆਪਾਂ ਸੱਚੀ ਪ੍ਰੀਤ ਦੀ ਗੱਲ ਕਰਨੀ ਹੈ ਕਿ ਸੱਚੀ ਪ੍ਰੀਤ ਕੀ ਹੈ। ਪਿਛਲਾ ਜੋ ਮਹੀਨਾ ਲੰਘਿਆ ਉਹਦੀ ਬਾਬਤ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੇ ਬਚਨ ਕੀਤੇ। ਪਾਤਸ਼ਾਹ ਕਹਿੰਦੇ, ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ, ਹੱਥ ਮਰੋੜੈ ਤਨ ਕਪੇ ਸਿਆਹ ਹੋ ਹੁਆ ਸੇਤ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਦੂਜੀ ਗੱਲ ਪਾਤਸ਼ਾਹ ਕਹਿੰਦੇ ਇਹ ਪ੍ਰੀਤ ਉਥੋਂ ਕੁ ਤੱਕ ਦੀ ਹੈ ਜਿੰਨਾ ਸਮਾਂ ਤੇਰੇ ਸਰੀਰ ਦੇ ਅੰਦਰ ਪ੍ਰਾਣ ਚੱਲਦੇ ਆ। ਕੱਲ ਦੇ ਸ਼ਬਦ ਵਿੱਚ ਆਪਾਂ ਲਗਭਗ ਇਸੇ ਤਰ੍ਹਾਂ ਦੀ ਵਿਚਾਰ ਸਰਵਣ ਕੀਤੀ ਸੀ, ਜਿਸ ਵਿੱਚ ਪਾਤਸ਼ਾਹ ਨੇ ਕਿਹਾ ਸੀ ਕਿ ਸਭ ਕਿਛ ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ। ਉਹ ਵਿਚਾਰ ਚੇਤੇ ਕਰਨੀ। ਸਤਿਗੁਰੂ ਕਹਿੰਦੇ ਇਹ ਪ੍ਰੀਤ ਤੇਰੇ ਜਿਉਂਦਿਆਂ ਜੀ ਤੱਕ ਹੈ, ਜਦੋਂ ਇਹ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ ਨਾ, ਉਹੀ ਪ੍ਰੀਤ ਕਰਨ ਵਾਲਿਆਂ ਨੇ ਚੁੱਕ ਕੇ ਤੈਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣਾ ਹੈ। ਉਹੀ ਪ੍ਰੀਤ ਕਰਨ ਵਾਲਿਆਂ ਨੇ ਸਤਿਗੁਰੂ ਪਾਤਸ਼ਾਹ ਕਹਿੰਦੇ ਇੱਕ ਰਾਤ ਤੱਕ ਤੈਨੂੰ ਘਰ ਵਿੱਚ ਨਹੀਂ ਰਹਿਣ ਦੇਣਾ। ਉਹੀ ਪ੍ਰੀਤ ਕਰਨ ਵਾਲਿਆਂ ਨੇ ਸਤਿਗੁਰੂ ਪਾਤਸ਼ਾਹ ਕਹਿੰਦੇ ਤੇਰੀ ਅੰਤਮ ਅਰਦਾਸ ਤੱਕ ਵੀ ਉਡੀਕ ਨਹੀਂ ਕਰਨੀ, ਤੇਰੇ ਬਣਾਏ ਹੋਏ ਦੇ ਉੱਪਰ ਕਬਜ਼ਾ ਕਰਨ ਤੱਕ, ਤੇਰੇ ਬਣਾਏ ਦੇ ਉੱਪਰ ਮੇਰ ਤੇਰ ਕਰਨ ਲੱਗਿਆਂ ਉਹਨਾਂ ਨੇ ਤੇਰੀ ਅੰਤਮ ਅਰਦਾਸ ਤੱਕ ਵੀ ਉਡੀਕਣੀ ਨਹੀਂ ਹੈ। ਹੁਣ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਸਤਿਗੁਰੂ ਕਹਿੰਦੇ ਕਿਆ ਦਾਰਾ ਦਾ ਭਾਵ ਹੈ ਕੀ ਆਪਣੇ ਘਰ ਵਾਲੀ ਇਸਤਰੀ ਜਾਂ ਇਸਤਰੀ ਵਾਸਤੇ ਕੀ ਆਪਣੇ ਘਰ ਵਾਲਾ ਪਤੀ, ਤੇ ਕੀ ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਮਿੱਤਰ ਬਣਾਇਆ, ਜਿਨ੍ਹਾਂ ਨੂੰ ਦੋਸਤ ਬਣਾਇਆ, ਉਹ ਸਭ ਕੁਝ ਇਸ ਪਾਵਨ ਸ਼ਬਦ ਵਿੱਚ ਪਾਤਸ਼ਾਹ ਨੇ ਪਰੋ ਕੇ ਰੱਖਿਆ। ਸਤਿਗੁਰੂ ਕਹਿੰਦੇ ਕੋਈ ਵੀ ਐਸਾ ਨਹੀਂ ਜਿਹੜਾ ਬਿਨਾਂ ਸੁੱਖ ਤੋਂ ਜਾਂ ਬਿਨਾਂ ਕਿਸੇ ਲੋੜ ਤੋਂ ਜਾਂ ਬਿਨਾਂ ਕਿਸੇ ਮਤਲਬ ਤੋਂ ਦੂਜੇ ਦੇ ਨਾਲ ਜੁੜਿਆ ਹੋਵੇ।